ਹੈਲੋ ਜੀ, sat Shri akal ji. Welcome ਆ ਜੀ ਤੁਹਾਡਾ ਆਪਣੇ ਲਾਈਵ ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਇੱਥੇ ਹੋ ਰਿਹਾ ਸੀਗਾ ਦੁਪਹਿਰ ਦਾ ਟਾਈਮ। ਮੈਂ ਸਾਰੇ ਕੰਮ ਕਰਨ ਤੋਂ ਬਾਅਦ ਮੈਂ ਲੱਗੀ ਸੀ ਇੱਥੇ ਸੂਟ ਦੀ ਕਟਿੰਗ ਕਰਨ। ਵੈਸੇ ਰੱਖੇ ਤਾਂ ਮੈਂ ਕੋਲੇ ਸ਼ਾਇਦ ਦੋ ਜਾਂ ਤਿੰਨ ਸੂਟ ਸੀ, ਪਰ ਮੇਰੇ ਤੋਂ ਇੱਕ ਸੂਟ ਦੀ ਕਟਿੰਗ ਜਿਹੜੀ ਕਰ ਹੋਈ ਸੀ, ਹੈ ਨਾ। ਮੈਂ ਅੰਦਰ ਹੀ ਹੁਣ ਬੈੱਡ 'ਤੇ ਬੈਠ ਕੇ ਕਟਿੰਗ ਕੀਤੀ ਅੱਜ, ਕਿਉਂਕਿ ਬਾਹਰ ਇੰਨੀ ਜ਼ਿਆਦਾ ਗਰਮੀ ਪਈ ਸੀ ਨਾ, ਬਹੁਤ ਜ਼ਿਆਦਾ, ਇਸ ਲਈ ਮੈਂ ਅੰਦਰ ਹੀ ਬੈਠ ਕੇ ਜਿਹੜੀ ਕਟਿੰਗ ਆ ਸੂਟ ਦੀ ਕੀਤੀ ਸਾਰੀ। ਅਤੇ ਲਓ ਜੀ, ਇੱਥੇ ਹੋ ਗਏ ਸੀ ਤਕਰੀਬਨ ਸ਼ਾਮ ਦਾ ਟਾਈਮ। ਆਪਣੇ ਕੋਲੇ ਪਈ ਸੀ ਮਲਾਈ, ਤਕਰੀਬਨ ਮੇਰੇ ਕੋਲੇ ਦਸ ਤੋਂ ਬਾਰਾਂ ਦਿਨਾਂ ਦੀ ਜਿਹੜੀ ਮਲਾਈ ਸੀ ਇਕੱਠੀ ਹੋ ਰਹੀ ਸੀ ਫਰਿੱਜ ਦੇ ਵਿੱਚ ਰੱਖੀ, ਦੋ ਬਰਤਨਾਂ ਦੇ ਵਿੱਚ ਪਈ ਸੀ। ਮੈਂ ਕਿਹਾ ਚਲੋ ਅੱਜ ਇਹਦਾ ਕਿਉਂ ਨਾ ਘਿਓ ਹੀ ਬਣਾ ਲਿਆ ਜਾਵੇ, ਹੈ ਨਾ, ਮੱਖਣ ਬਣਾ ਲਿਆ ਜਾਵੇ ਪਹਿਲਾਂ। ਅਤੇ ਬਸ ਇੱਥੇ ਮੈਂ ਲੱਗੀ ਸੀ ਵੱਡੇ ਉਹਨੂੰ ਧਾਮੇ ਦੇ ਵਿੱਚ ਪਾ ਕੇ ਗ੍ਰੈਂਡਰ ਨਾਲ ਲੱਗੀ ਸੀ ਮੱਖਣੀ ਕੱਢਣ, ਹੈ ਨਾ। ਅਤੇ ਗ੍ਰੈਂਡਰ ਨਾਲ ਬਹੁਤ ਸੌਖੇ ਜਿਹੇ ਤਰੀਕੇ ਨਾਲ ਮੱਖਣੀ ਨਿਕਲ ਜਾਂਦੀ ਹੈਗੀ। ਜੇਕਰ ਆਪਾਂ, ਹੈ ਨਾ, ਜਿਵੇਂ ਥੋੜ੍ਹੀ ਆ, ਹੈ ਨਾ, ਹੱਥ ਨਾਲ ਕੱਢਦੇ ਬਹੁਤ ਟਾਈਮ ਲੱਗਦਾ ਹੈਗਾ। ਬਾਕੀ ਮੈਂ ਕਈ ਵਾਰੀ ਮਿਕਸੀ ਵਗੈਰਾ 'ਚ ਵੀ ਕੱਢ ਲੈਂਦੀ ਹਾਂ ਜੱਗ 'ਚ ਪਾ ਕੇ, ਪਰ ਇਹ ਮੇਰੇ ਕੋਲ ਜ਼ਿਆਦਾ ਸੀਗੀ। ਮੈਂ ਕਹਿੰਦਾ ਮੈਨੂੰ ਕਈ ਵਾਰ ਜੱਗ 'ਚ ਕੱਢਣਾ ਕਰਨਾ ਪਊ, ਵੀ ਚਲੋ ਅੱਜ ਆਪਾਂ ਨਾ ਇਹਦੇ ਵਿੱਚ ਹੀ ਧਾਮੇ ਦੇ ਵਿੱਚ ਪਾ ਕੇ, ਹੈ ਨਾ, ਜਿਹੜੀ ਮੱਖਣੀ ਆਪਾਂ ਕੱਢ ਲੈਂਦੇ ਹੈਗੇ। ਮੈਂ ਕਦੇ ਵੀ ਪਹਿਲਾਂ ਵੀਡੀਓ ਨਹੀਂ ਬਣਾਈ, ਮੈਂ ਫਸਟ ਟਾਈਮ ਬਣਾ ਰਹੀ ਹਾਂ ਮੱਖਣ ਕੱਢਣ ਦੀ ਵੀਡੀਓ। ਤੁਸੀਂ ਵੀ ਜੇ ਮੇਰੀਆਂ ਭੈਣਾਂ ਨੂੰ ਕਈ ਵਾਰੀ ਹੋ ਜਾਂਦਾ ਇਹ ਤਰੀਕਾ ਨਹੀਂ ਪਤਾ ਤਾਂ ਜ਼ਰੂਰ ਦੇਖਿਓ, ਇੱਦਾਂ ਬਹੁਤ ਸੌਖੇ ਜਿਹੇ ਤਰੀਕੇ ਨਾਲ ਜਿਹੜੀ ਉਹ ਮੱਖਣੀ ਕੱਢੀ ਜਾਂਦੀ ਆ। ਅਤੇ ਗਰਮੀ ਸੀ, ਗਰਮੀ ਦਾ ਕਰਕੇ ਮੈਂ ਕਿਹਾ ਮੱਖਣ ਇਕੱਠਾ ਨਹੀਂ ਹੋਣਾ, ਇਹਦੇ ਵਿੱਚ ਨਾ ਮੈਂ ਛੋਟੇ ਛੋਟੇ ਪੀਸ ਬਰਫ਼ ਦੇ ਪਾਤੇ ਸੀਗੇ। ਵਿੱਚ ਪਾ ਲਿਆ ਸੀਗਾ ਥੋੜ੍ਹਾ ਜਿਹਾ ਠੰਡਾ ਪਾਣੀ ਅਤੇ ਨਾਲ ਪਾ ਲਏ ਸੀ ਦੋ ਤਿੰਨ ਪੀਸ ਬਰਫ਼ ਦੇ। ਮੈਂ ਕਿਹਾ ਜਿਹੜੀ ਮੱਖਣੀ ਐਨ ਚੰਗੀ ਤਰ੍ਹਾਂ ਹੋ ਜੂਗੀ ਇਕੱਠੀ, ਕਿਉਂਕਿ ਗਰਮੀ ਦਾ ਕਰਕੇ ਨਾ ਫਿਰ ਇਕੱਠੀ ਹੋਣੀ, ਕਿਉਂਕਿ ਫਰਿੱਜ 'ਚ ਰੱਖਣਾ ਪਊ, ਇੰਨੀ ਆਪਣੇ ਕੋਲ ਜਗ੍ਹਾ ਨਹੀਂ ਵੱਡਾ ਭਾਂਡਾ ਨਾ ਫਰਿੱਜ 'ਚ ਰੱਖਣ ਲਈ। ਅਤੇ ਲਓ ਜੀ, ਮੱਖਣੀ ਦੇਖੋ ਆਪਣੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ ਨਾ, ਐਨ ਯਾਨੀ ਕਿ ਕੈੜੀ ਕੈੜੀ ਮੱਖਣੀ ਬਣੀ ਆ। ਇਹ ਨਹੀਂ ਹੈਗਾ ਵੀ ਜਿਵੇਂ ਗਰਮੀ ਹੈਗੀ ਨਾ, ਨਹੀਂ ਤਾਂ ਬਹੁਤ ਔਖਾ ਹੋ ਜਾਂਦਾ। ਤੁਸੀਂ ਵੀ ਬਰਫ਼ ਪਾ ਕੇ ਜ਼ਰੂਰ ਦੇਖਿਓ, ਛੋਟੇ ਛੋਟੇ ਪੀਸ ਕਰਕੇ ਬਰਫ਼ ਦੇ ਸਿੱਟ ਲਿਆ ਕਰੋ। ਅਤੇ ਜਿਵੇਂ ਜਿਵੇਂ ਆਪਾਂ ਗ੍ਰੈਂਡਰ ਚਲਾਉਂਦੇ ਰਹਾਂਗੇ, ਉਵੇਂ ਉਵੇਂ ਜਿਹੜੀ ਬਰਫ਼ ਆ ਵਿੱਚ ਖੁਰਦੀ ਰਹੂ ਅਤੇ ਆਪਣੀ ਮੱਖਣੀ ਆ ਜਿਹੜੀ ਨਾ ਇਕੱਠੀ ਹੁੰਦੀ ਰਹੂਗੀ। ਅਤੇ ਲਓ ਜੀ, ਆਪਾਂ ਐਨ ਜਿਹੜਾ ਆਪਣਾ ਗ੍ਰੈਂਡਰ ਆ ਉਹ ਵੀ ਐਨ ਚੰਗੀ ਤਰ੍ਹਾਂ ਕਰ ਲਾਂਗੇ ਸਾਫ਼। ਅਤੇ ਆਪਣੀ ਮਾਂ ਜਿਹੜੀ ਮੱਖਣੀ ਹੈਗੀ ਆ ਚੰਗੀ ਤਰ੍ਹਾਂ ਨਾ ਉਹ 'ਚੋਂ ਜਿਹੜੀ ਲੱਸੀ ਆ ਉਹ ਕੱਢ ਕੇ ਆਪਾਂ ਇੱਕ ਭਾਂਡੇ ਦੇ ਵਿੱਚ ਜਿਹੜੀ ਮੱਖਣੀ ਆ ਉਹ ਕੱਢ ਦਾਂਗੇ। ਮੈਂ ਗਰਮ ਇੱਥੇ ਅੱਜ ਨਹੀਂ ਕੀਤੀ, ਮੈਂ ਗਰਮ ਆ ਜਿਹੜੀ ਮੱਖਣੀ ਅਗਲੇ ਦਿਨ ਕਰੂੰਗੀ, ਕਿਉਂਕਿ ਜੇ ਕਈ ਵਾਰੀ ਬੱਚਿਆਂ ਨੇ ਖਾਣੀ ਹੋਈ ਜਾਂ ਹੈ ਨਾ ਇਹਨਾਂ ਦੇ ਪਾਪਾ ਨੇ, ਉਹ ਆਪਦੀ ਵਿੱਚੋਂ ਕੱਢ ਲੈਣਗੇ। ਉਹਨਾਂ ਨੂੰ ਪੁੱਛ ਕੇ ਫਿਰ ਮੈਂ ਉਨੀ ਕਿਹੜੀ ਮੱਖਣੀ ਕੱਢੂਗੀ, ਨਹੀਂ ਤਾਂ ਦੂਜੀ ਮੈਂ ਸਾਰੀ ਕਰ ਦੂਗੀ ਗਰਮ ਅਤੇ ਆਪਣਾ ਜਿਹੜਾ ਘਿਓ ਆ ਉਹ ਬਣ ਕੇ ਹੋ ਜੂਗਾ ਤਿਆਰ। ਮੈਂ ਵੀ ਜਿਹੜਾ ਘਿਓ ਆ ਘਰ 'ਚ ਬਣਾ ਲੈਂਦੀ ਹਾਂ। ਅਤੇ ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਨੇ ਜਿਵੇਂ ਕਿ ਨਾ ਆਪਾਂ ਵੀਡੀਓ ਨਾ ਬਣਾਈਏ ਕੋਈ ਚੀਜ਼ ਦੀ, ਆਪਾਂ ਵੀਡੀਓ ਨਹੀਂ ਵੀ ਬਣਾਉਂਦੇ, ਹੈ ਨਾ। ਇਹ ਨਹੀਂ ਹੁੰਦਾ ਵੀ ਆਪਾਂ ਹਰ ਇੱਕ ਚੀਜ਼ ਦੀ ਵੀਡੀਓ ਜਿਹੜੀ ਲੈਂਦੇ ਹਾਂ ਕਲਿੱਪ।
ਅਤੇ ਪਰ ਮੈਂ ਮੱਖਣੀ ਜਿਹੜੀ ਹੈਗੀ ਹੈ ਘਰੇ ਹੀ ਤਿਆਰ ਕਰਦੀ ਹੁੰਦੀ ਹਾਂ।
ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ Noor family vlog channel ਤੇ। ਲਓ ਜੀ, ਸ਼ਾਮ ਦੇ ਹੋ ਗਏ ਸਾਢੇ ਪੰਜ, ਆਪਾਂ ਹੁਣੇ ਉੱਠੇ ਆਂਗੇ। ਉੱਠੇ ਨਹੀਂ, ਮਤਲਬ ਕਿ ਰੂਮ ਚੋਂ ਬਾਹਰ ਨਿਕਲੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ। ਦੇਖੋ ਰੂਮ ਦਾ ਹਾਲ ਕੀ ਬਣਾਇਆ ਪਿਆ ਬੱਚਿਆਂ ਨੇ। ਤੇ ਇੱਧਰ ਦੇਖੋ ਮੇਰੇ ਕੱਪੜੇ ਸਿਲਾਈ ਵਾਲੇ, ਤੇ ਮੈਂ ਲੱਗਦੀ ਹਾਂ ਹੁਣ ਕਿਚਨ ਦਾ ਕੰਮ ਕਰਨ। ਕਿਚਨ 'ਚ ਵੀ ਬਹੁਤ ਖਿਲਾਰਾ, ਬਰਤਨ ਵਗੈਰਾ ਬਹੁਤ ਹੋਏ ਪਏ ਨੇ ਆਪਣੇ ਵਾਸ਼ ਕਰਨ ਵਾਲੇ। ਤੇ ਇੱਕ ਮੈਂ ਲੱਗਦੀ ਹਾਂ ਹੁਣ ਕੱਪੜੇ ਧੋਣੇ ਆਗੇ। ਤੇ ਲਾਈਟ ਨਹੀਂ ਹੈਗੀ ਸੀ ਪਹਿਲਾਂ, ਲਾਈਟ ਹੁਣੀ ਆਈ ਆ। ਤੇ ਆਪਾਂ ਲੱਗਦੇ ਹਾਂ ਹੁਣ ਕੱਪੜੇ ਧੋਣ। ਕੱਪੜੇ ਬਹੁਤ ਜ਼ਿਆਦਾ ਹੋਏ ਪਏ ਨੇ। ਮੈਂ ਕਿਹਾ ਚਲੋ ਇਹਨੇ ਆਪਾਂ ਮਸ਼ੀਨ ਲਗਾ ਕੇ ਬਰਤਨ ਵਗੈਰਾ ਸਾਫ਼ ਕਰ ਦਾਂਗੇ, ਨਾਲ ਹੀ ਆਪਾਂ ਸਬਜ਼ੀ ਵਗੈਰਾ ਦਾ ਵੀ ਦੇਖ ਲਾਂਗੇ, ਹੈ ਨਾ ਕੋਈ। ਚਲੋ ਜੀ, ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ, ਬਲੌਗ ਨੂੰ ਫੁੱਲ ਵਾਚ ਜ਼ਰੂਰ ਕਰਿਓ। ਤੇ ਪਹਿਲਾਂ ਆਪਾਂ ਕੀ ਥੋੜ੍ਹੀ ਜਿਹੀ ਰੂਮ ਦੀ ਸੈਟਿੰਗ ਕਰ ਦਈਏ।
ਹਾਂਜੀ, ਇੱਥੇ ਹੋ ਗਏ ਸੀ ਸ਼ਾਮ ਦਾ ਟਾਈਮ, ਤਕਰੀਬਨ ਸਾਢੇ ਚਾਰ ਸ਼ਾਇਦ ਪੰਜ ਦਾ ਟਾਈਮ ਸੀਗਾ ਕੁਛ ਇੰਨਾ। ਅਤੇ ਤੁਸੀਂ ਦੇਖੋ ਇੰਨਾ ਜ਼ਿਆਦਾ ਜਦੋਂ ਆਪਾਂ ਨਾ ਬਹਿੰਦੇ ਹਾਂ, ਹੁਣ ਅੰਦਰ ਹੀ ਕਮਰੇ 'ਚ ਹੀ ਬੈਠਿਆ ਜਾਂਦਾ ਰੂਮ ਦੇ ਵਿੱਚ ਹੀ, ਹੈ ਨਾ। ਬਾਹਰ ਤਾਂ ਗਰਮੀ ਕਰਕੇ ਬੱਚੇ ਵੀ ਆਪ ਵੀ ਆਪਾਂ ਸਾਰਾ ਦਿਨ ਇੱਥੇ ਹੀ ਰਹਿੰਦੇ ਹਾਂ। ਬਾਕੀ ਨੂਰ ਛੋਟੀ ਕਰਕੇ ਤੁਹਾਨੂੰ ਪਤਾ ਹੀ ਨਹੀਂ ਪਤਾ ਵੀ ਕਈ ਕਿਹੜੀ ਕਿਹੜੀ ਚੀਜ਼ ਚੱਕ ਕੇ ਉਹ ਲਿਆ ਕੇ ਇੱਥੇ ਬੈੱਡ 'ਤੇ ਰੱਖ ਲਵੇ, ਹੈ ਨਾ। ਅਤੇ ਮੈਂ ਬਸ ਸ਼ਾਮ ਦੀ ਲੱਗੀ ਸੀ ਇੱਥੇ ਕਲੀਨਿੰਗ ਕਰਨ ਐਨ ਚੰਗੀ ਤਰ੍ਹਾਂ। ਮੈਂ ਕਿਹਾ ਸਾਰੀਆਂ ਚੀਜ਼ਾਂ ਚੈੱਕ ਤਰ ਕਰਕੇ ਆਪਾਂ ਰੱਖ ਦੇਵਾਂਗੇ, ਅਤੇ ਨਾਲ ਹੀ ਬਸ ਮੈਂ ਜਿਹੜਾ ਝਾੜੂ ਆ ਉਹ ਲਗਾ ਦੂੰਗੀ, ਹੈ ਨਾ, ਸ਼ਾਮ ਦਾ ਝਾੜੂ। ਅਤੇ ਹਾਲੇ ਦੇਖੋ ਇੰਨੀ ਧੁੱਪ ਖੜ੍ਹੀ ਸੀ, ਮੈਂ ਤਕਰੀਬਨ ਛੇ ਵਜੇ ਤੋਂ ਬਾਅਦ ਮੈਂ ਝਾੜੂ ਨਹੀਂ ਲਗਾਉਂਦੀ, ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਮੈਂ ਝਾੜੂ ਕੱਢ ਦਿੰਦੀ ਹਾਂ। ਬੱਚੇ ਛੋਟੇ ਹੋਣ ਕਰਕੇ ਨਾ ਬਹੁਤ ਜ਼ਿਆਦਾ ਖਿਲਾਰਾ ਪੈਂਦਾ, ਕਈ ਕਈ ਚੀਜ਼ਾਂ ਕਾਗਜ਼ ਕੂਗਜ਼ ਪਤਾ ਨਹੀਂ ਕੀ ਕੁਛ ਲਿਆ ਕੇ ਬੱਚੇ ਨੇ ਜਿਹੜੇ ਛਿ ਸਿੱਟੀ ਜਾਂਦੇ ਰਹਿੰਦੇ ਨੇ ਅੰਦਰ, ਹੈ ਨਾ।
ਹਾਂਜੀ, ਆਪਾਂ ਲੱਗ ਗਏ ਸਬਜ਼ੀ ਬਣਾਉਣ। ਸਬਜ਼ੀ ਆਪਾਂ ਬਣਾ ਰਹੇ ਹਾਂ ਆਲੂ ਬੜੀਆਂ ਦੀ। ਆ ਦੇਖੋ ਬੇਟੀ ਆਪਣੀ ਕਰ ਰਹੀ ਹੈ ਚੋਰੀਆਂ ਬੜੀਆਂ। ਆਹ ਦੇਖੋ, ਉਹ ਲਈ ਚੱਕ ਕੇ ਹੁਣ ਇਹ ਧੋ ਕੇ ਨਾ ਇਹਨੇ ਖਾਣੀਆਂ ਨੇ, ਇਹਨੂੰ ਬਹੁਤ ਟੇਸਟੀ ਲੱਗਦੀਆਂ ਨੇ। ਇਦਾਂ ਕਹਿ ਕੇ ਨਾ ਇਹ ਵੱਧ ਪਵਾਉਣੀਆਂ ਹੁੰਦੀਆਂ, ਮੰਮਾ ਵੀ ਤੁਸੀਂ ਬੜੀਆਂ ਨਾ ਵੱਧ ਵੱਧ ਪਾਇਓ। ਲਓ ਜੀ, ਆਪਾਂ ਬੜੀਆਂ ਆਪਣੀਆਂ ਗਰਮ ਪਾਣੀ 'ਚ ਪਹਿਲਾਂ ਮੈਂ ਭਿਉਂਤੀਆਂ ਸੀ, ਸੋਕ ਹੋ ਗਈਆਂ ਇਹ, ਇੱਕ ਵਾਰੀ ਧੋ ਵੀ ਲਈਆਂ ਆਪਾਂ ਨੇ। ਇੱਧਰ ਆਪਣਾ ਹੋ ਰਿਹਾ ਮਸਾਲਾ ਤਿਆਰ। ਆਲੂ ਆਪਾਂ ਨੇ ਕੱਟ ਕੇ ਧੋਣੇ ਪਾ ਕੇ ਪਾਣੀ ਦੇ ਵਿੱਚ। ਹੁਣ ਆਪਾਂ ਬਸ ਸਬਜ਼ੀ ਨੂੰ ਲਗਾ ਦਈਏ ਤੜਕਾ। ਉੱਧਰੋਂ ਮੇਰੇ ਕੱਪੜੇ ਪਾਏ ਪਏ ਨੇ ਧੋਣੇ, ਝਾੜੂ ਵਗੈਰਾ ਲਾ ਕੇ ਬਰਤਨ ਵਾਸ਼ ਕੀਤੇ, ਫਿਰ ਮੈਂ ਸਬਜ਼ੀ ਵਗੈਰਾ ਕੱਟ ਲਈ। ਨਾਲ ਦੀ ਨਾਲ ਮੇਰੇ ਪਾਤੇ ਕੱਪੜੇ ਧੋਣੇ। ਤੇ ਲਓ ਜੀ, ਹੁਣ ਆਪਾਂ ਬਣਾ ਰਹੇ ਹਾਂ ਸਬਜ਼ੀ। ਇੱਧਰ ਦੇਖੋ ਨੂਰ ਦੇ ਕੰਮ, ਨੂਰ ਨਾ ਬੋਤਲਾਂ ਨਾ ਆਪਣੀਆਂ ਪਾਣੀ ਵਾਲੀਆਂ ਸਕੂਲ ਵਾਲੀਆਂ ਨਾ ਕੱਢ ਕੱਢ ਕੇ ਬਾਹਰ ਸਿੱਟੀ ਜਾ ਰਹੀ ਹੈ। ਜੀ, ਆਪਾਂ ਪਾ ਦਈਏ ਟੇਸਟ ਅਨੁਸਾਰ ਨਮਕ ਮਿਰਚ, ਫਿਰ ਲੈ ਲਿਆ ਮਸਾਲਾ ਜਿਹੜਾ ਮੈਂ ਘਰੇ ਤਿਆਰ ਕਰਕੇ ਰੱਖਦੀ ਹੁੰਦੀ ਹਾਂ। ਲਓ ਜੀ, ਸਬਜ਼ੀ ਨੂੰ ਲੱਗ ਗਿਆ ਆਪਣੀ ਨੂੰ ਤੜਕਾ। ਥੋੜ੍ਹਾ ਜਿਹਾ ਪਾ ਲਈਏ ਪਾਣੀ ਹੁਣ। ਲਓ ਜੀ, ਥੋੜ੍ਹਾ ਜਿਹਾ ਆਪਾਂ ਪਾ ਦਈਏ ਸਬਜ਼ੀ ਮਸਾਲੇ 'ਚ ਪਾਣੀ, ਤਾਂ ਕਿ ਜਿਹੜਾ ਮਸਾਲਾ ਐਨ ਚੰਗੀ ਤਰ੍ਹਾਂ ਭੁੰਨਿਆ ਜਾਵੇ।
ਬੜੀਆਂ ਦੀ ਸਬਜ਼ੀ ਅਸੀਂ ਬਹੁਤ ਟਾਈਮ ਬਾਅਦ ਬਣਾ ਰਹੇ ਹਾਂ, ਬਹੁਤ ਟੇਸਟੀ ਲੱਗਦੀ ਹੈ ਬੜੀਆਂ ਦੀ ਸਬਜ਼ੀ। ਤੇ ਕਈ ਵਾਰ ਜਦੋਂ ਹਰੀਆਂ ਸਬਜ਼ੀਆਂ ਨੂੰ ਖਾਣ ਨੂੰ ਮਨ ਨਾ ਕਰੇ ਨਾ, ਤੇ ਆਲੂ ਪਕੌੜੇ, ਬੜੀਆਂ, ਇਹ ਬਹੁਤ ਵਧੀਆ ਆਪਸ਼ਨਲ ਸਬਜ਼ੀ ਹੈਗੀ ਜਿਹੜੀ ਆਪਾਂ ਬਣਾ ਸਕਦੇ ਆਂਗੇ। ਲਓ ਜੀ, ਮਸਾਲਾ ਆਪਣਾ ਭੁੰਨ ਗਿਆ, ਹੁਣ ਆਪਾਂ ਪਾਵਾਂਗੇ ਆਲੂ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ ਤੇ ਨਾਲ ਦੀ ਨਾਲ ਆਪਾਂ ਬੜੀਆਂ ਵੀ ਵਿੱਚ ਪਾ ਕੇ ਥੋੜਾ ਟਾਈਮ ਮਸਾਲੇ 'ਚ ਆਪਾਂ ਇਦਾਂ ਹੀ ਭੁੰਨ ਲਾਂਗੇ। ਪਾਣੀ ਆਪਾਂ ਉਹਦੇ ਵਿੱਚ ਪਾਵਾਂਗੇ ਬਾਅਦ 'ਚ। ਗਰਮੀ ਸੱਚੀ ਕਿਚਨ 'ਚ ਬਹੁਤ ਜ਼ਿਆਦਾ ਆ, ਕਿਉਂਕਿ ਹਾਲੇ ਥੋੜਾ ਜਿਹਾ ਦਿਨ ਖੜਾ। ਮੈਂ ਕਿਹਾ ਜਲਦੀ ਜਲਦੀ ਆਪਾਂ ਰਸੋਈ ਦਾ ਕੰਮ ਖਤਮ ਕਰੀਏ, ਫਿਰ ਮੈਂ ਸਿਲਾਈ ਕਰਨ ਲੱਗਣਾ। ਮੇਰੇ ਤਾਂ ਦੋ ਦਿਨ ਹੋ ਗਏ ਚੰਗੀ ਤਰ੍ਹਾਂ ਮੇਰੇ ਤੋਂ ਮਸ਼ੀਨ 'ਤੇ ਨਹੀਂ ਬੈਠ ਹੁੰਦਾ, ਸਿਲਾਈ ਨਹੀਂ ਕਰ ਹੁੰਦੀ ਮੇਰੇ ਤੋਂ ਕੱਪੜਿਆਂ ਦੀ, ਬਹੁਤ ਜ਼ਿਆਦਾ ਕੰਮ ਇੱਦਾਂ ਖੁੱਲੇ ਜਿਹੇ ਪਏ ਨੇ। ਲਓ ਜੀ, ਆਪਾਂ ਆਲੂ ਵੀ ਪਾਤੇ, ਹੁਣ ਆਪਾਂ ਨਾਲ ਦੀ ਨਾਲ ਜਿਹੜੀਆਂ ਬੜੀਆਂ ਨੇ ਉਹ ਵੀ ਪਾ ਦਾਂਗੇ ਵਿੱਚ। ਲਓ ਜੀ, ਹੁਣ ਆਪਾਂ ਪਾ ਦਿੰਦੇ ਹਾਂ ਬੜੀਆਂ। ਪਾਣੀ ਚੋਂ ਨਾ ਸੋ ਕਰ ਕਰਕੇ ਫਿਰ ਆਪਾਂ ਪਾਵਾਂਗੇ ਚੰਗੀ ਤਰ੍ਹਾਂ। ਲਓ ਜੀ, ਬੜੀਆਂ ਵੀ ਆਪਾਂ ਨੇ ਪਾ ਲਈਆਂ। ਬੜੀਆਂ ਮੈਂ ਜ਼ਿਆਦਾ ਪਾਈਆਂ ਨੇ ਕਿਉਂਕਿ ਨਾ ਬੱਚਿਆਂ ਨੇ ਕਹਿ ਕੇ ਵੱਧ ਪਵਾਈਆਂ ਨੇ। ਕਹਿੰਦੇ ਮੰਮਾ ਤੁਸੀਂ ਬੜੀਆਂ ਵੱਧ ਪਾਇਓ, ਅਸੀਂ ਵਿੱਚੋਂ ਕੱਢ ਕੱਢ ਕੇ ਖਾਵਾਂਗੇ। ਲਓ ਜੀ, ਥੋੜਾ ਟਾਈਮ ਆਪਣੀ ਸਬਜ਼ੀ ਨੂੰ ਲੱਗੂ ਸੇਕ, ਆਪਾਂ ਬਾਅਦ ਵਿੱਚ ਪਾਵਾਂਗੇ ਇਹਦੇ ਵਿੱਚ ਪਾਣੀ। ਆਪਣੇ ਜਿਹੜਾ ਸਾਂਭਣ ਵਾਲਾ ਸਮਾਨ ਆਪਾਂ ਉਹ ਸਾਂਭ ਲਈਏ। ਲਓ ਜੀ, ਸਬਜ਼ੀ ਆਪਾਂ ਨੇ ਰੱਖਤੀ ਹੈਗੀ ਬਣਨੀ। ਹਾਲੇ ਧੁੱਪ ਮਿਨੀ ਮਿਨੀ ਜਿਹੀ ਖੜੀ ਆ, ਬੱਦਲਵਾਈ ਜਿਹੀ ਦਾ ਮੌਸਮ ਆ ਥੋੜਾ ਥੋੜਾ ਜਿਹਾ ਤੇ ਬਟ ਸੇਕ ਆ। ਉਧਰ ਆਪਾਂ ਨੇ ਬੈੱਡ ਸ਼ੀਟ ਆਪਣੀ ਨਿਊ ਇੱਕ ਵਾਰੀ ਧੋ ਕੇ ਪਾਤੀ, ਪਾਣੀ ਦਾ ਯਾਨੀ ਕਿ ਇੱਕ ਵਾਰੀ ਗੇੜਾ ਮਸ਼ੀਨ ਦਾ ਲਵਾ ਕੇ ਧੋ ਕੇ ਪਾਤੀ ਸੁੱਕਣੀ। ਤੇ ਬਸ ਹੁਣ ਆਪਾਂ ਲੱਗਦੇ ਆ ਦੂਜੇ ਕੱਪੜੇ ਕੱਢਦੀ ਹਾਂ ਮੈਂ ਮਸ਼ੀਨ ਦੇ ਵਿੱਚੋਂ। ਸੱਚੀ ਮੈਂ ਪਸੀਨੇ ਨਾਲ ਲੱਥ ਪੱਥ ਹੋ ਗਈ, ਗਰਮੀ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਗਰਮੀ ਆ ਸੱਚੀ। ਤੇ ਇੱਧਰ ਆਪਣੇ ਧੋਏ ਜਾ ਰਹੇ ਨੇ ਕੱਪੜੇ। ਦੇਖੋ ਜੀ, ਬਸ ਆਪਾਂ ਹੁਣ ਇਹਨਾਂ ਨੂੰ ਕੱਢ ਦਿਆਂਗੇ ਮਸ਼ੀਨ ਦੇ ਵਿੱਚੋਂ, ਹੁਣ ਇਹਨਾਂ ਨੂੰ ਸੁੱਕਣੇ।
ਹਾਂਜੀ, ਇੱਥੇ ਦੇਖੋ ਤਕਰੀਬਨ ਹਨੇਰਾ ਹੀ ਹੋਇਆ ਪਿਆ ਸੀ। ਤਕਰੀਬਨ ਇੱਥੇ ਸਾਢੇ ਨਹੀਂ ਸੱਤ, ਸਾਢੇ ਸੱਤ ਦਾ, ਪੌਣੇ ਅੱਠ ਦਾ ਟਾਈਮ ਹੋ ਗਿਆ ਸੀ। ਮੈਂ ਕਿਚਨ ਦੇ ਕਰ ਲਏ ਸੀ ਸਾਰੇ ਕੰਮ, ਮੇਰੀ ਇਕੱਲੀ ਰਹਿ ਗਈ ਸੀ ਰੋਟੀ, ਹੈ ਨਾ। ਅਤੇ ਦੋ ਵਾਰੀ ਦੇ ਕੱਪੜੇ ਨੇ ਜਿਹੜੇ ਮੈਂ ਸੁੱਕਣੇ ਪਾ ਤੇ ਸੀ। ਵਿੱਚ ਦੀ ਆ ਗਿਆ ਸੀ ਮੇਰੀ ਸਿਸਟਰ ਦਾ ਫੋਨ, ਯਾਨੀ ਮੇਰੀ ਕਜ਼ਨ ਸਿਸਟਰ ਦਾ ਆ ਗਿਆ ਸੀ ਫੋਨ। ਅਸੀਂ ਬਹੁਤ ਟਾਈਮ ਗੱਲਾਂ ਕੀਤੀਆਂ, ਤਕਰੀਬਨ ਘੰਟੇ ਡੇਢ ਘੰਟੇ ਵਾਂਗੂ ਦੋਨੇ ਭੈਣਾਂ ਲੱਗੀਆਂ ਰਹੀਆਂ, ਕਿਉਂਕਿ ਨਾ ਹੁੰਦਾ ਹੀ ਆ, ਕਿਉਂਕਿ ਤੁਹਾਨੂੰ ਪਤਾ ਭੈਣਾਂ ਭੈਣਾਂ ਦੀਆਂ ਗੱਲਾਂ ਬਹੁਤ ਹੋ ਜਾਂਦੀਆਂ ਨੇਗੀਆਂ, ਹੈ ਨਾ। ਅਸੀਂ ਕਿੰਨਾ ਟਾਈਮ ਗੱਲਾਂ ਕੀਤੀਆਂ ਅਤੇ ਫਿਰ ਬਸ ਫਿਰ ਬਾਅਦ 'ਚ ਮੈਂ ਧੋਤੇ ਕੱਪੜੇ। ਲਓ ਜੀ, ਇੱਥੇ ਹੋ ਗਿਆ ਨੈਕਸਟ ਡੇ। ਕੱਪੜੇ ਦੇਖੋ ਸੁੱਕਣੇ ਪਾ ਰੱਖੇ ਨੇ, ਮੈਂ ਸਵੇਰੇ ਜਲਦੀ ਹੀ ਚੱਕ ਕੇ ਸੁੱਕਣੇ ਪਾਤੇ ਸੀ।
ਹਾਂਜੀ, ਕਿਉਂਕਿ ਜਿਸ ਟਾਈਮ ਮੈਂ ਕੱਪੜੇ ਧੋਤੇ ਸੀ, ਹਨੇਰਾ ਕਾਫੀ ਹੋ ਗਿਆ ਸੀ। ਹਨੇਰੇ 'ਚ ਰਾਤ ਨੂੰ ਮੈਂ ਕਦੇ ਵੀ ਕੱਪੜੇ ਬਾਹਰ ਨਹੀਂ ਕਦੇ ਸੁੱਕਣੇ ਪਾਏ ਹੈਗੇ। ਅਤੇ ਇੱਥੇ ਹਵਾ ਨਾ ਬਹੁਤ ਜ਼ਿਆਦਾ ਚੱਲ ਰਹੀ ਸੀਗੀ। ਅਤੇ ਚਲੋ ਜੀ, ਆਪਾਂ ਵੀਡੀਓ ਦਾ ਆਪਣੀ ਦਾ ਇੱਥੇ ਹੀ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।